ਜੀ, ਤੁਸੀਂ ਵੇਖ ਰਹੇ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪਿੰਡ ਟਿੰਡਾ ਸਾਂਸੀਆਂ ਵਿਖੇ, ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਘਰ ਨੂੰ ਜਿਹੜਾ ਵਾ ਅੱਜ ਪੀਲਾ ਪੰਜਾ ਫੇਰਿਆ ਜਾ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਇਸ ਪਿੰਡ ਵਿੱਚ ਸਰਕਾਰ ਵੱਲੋਂ ਪਹਿਲਾਂ ਵੀ ਕਈ ਜਿਹੜੇ ਢਾਏ ਗਏ ਨੇ, ਅੱਜ ਮੁੜ ਜਿਹੜਾ ਇੱਕ ਘਰ ਦੁਬਾਰਾ ਸਰਕਾਰ ਵੱਲੋਂ ਢਾਇਆ ਗਿਆ ਹੈ। ਇਸ ਵਿਅਕਤੀ ਦੇ ਵਿਰੁੱਧ ਜਿਹੜੇ ਅੱਧੀ ਦਰਜਨ ਤੋਂ ਵੱਧ ਜਿਹੜੇ ਮਾਮਲੇ ਦਰਜ ਨੇ ਔਰ ਇਸ ਨੂੰ ਲੈ ਕੇ ਸਰਕਾਰ ਵੱਲੋਂ ਜਿਹੜਾ ਵਾ ਨਸ਼ੇ ਨਾਲ ਜੋ ਲੋਕਾਂ ਵੱਲੋਂ ਆਪਣੇ ਘਰ ਬਣਾਏ ਗਏ, ਉਹਨਾਂ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਕੈਮਰਾਮੈਨ ਨੂੰ ਕਹਿੰਦਾ ਬਿਲਕੁਲ ਤਸਵੀਰਾਂ ਲਾਈਵ ਵਿਖਾਈਆਂ ਜਾਣ, ਕਿਉਂਕਿ ਇਸ ਮੌਕੇ ਜਿਹੜਾ ਵਾ ਘਰ ਬਿਲਕੁਲ ਢਾਇਆ ਜਾ ਰਿਹਾ ਹੈ ਔਰ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਵੱਡੀ ਗਿਣਤੀ ਵਿੱਚ ਜਿਹੜਾ ਇੱਥੇ ਮੌਜੂਦ ਆ ਔਰ ਪ੍ਰਸ਼ਾਸਨ ਵੱਲੋਂ ਇਸ ਕਾਰਵਾਈ ਨੂੰ ਲੈ ਕੇ ਪਹਿਲਾਂ ਵੀ ਇਸ ਪਿੰਡ ਵਿੱਚ ਜਿਹੜੇ ਕਈ ਘਰ ਢਾਏ ਗਏ ਨੇ, ਅੱਜ ਮੁੜ ਇੱਕ ਘਰ ਨੂੰ ਜਿਹੜਾ ਢਾਇਆ ਜਾ ਰਿਹਾ ਹੈ। ਇਸ ਮੌਕੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਜਿਹੜੇ ਮੌਜੂਦ ਨੇ ਔਰ ਪੁਲਿਸ ਪ੍ਰਸ਼ਾਸਨ ਵੀ ਕਾਫੀ ਭਾਰੀ ਗਿਣਤੀ ਵਿੱਚ ਜਿਹੜਾ ਇੱਥੇ ਮੌਜੂਦ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਕਈ ਮੌਜੂਦ ਨੇ, ਜਿਨ੍ਹਾਂ ਵੱਲੋਂ ਇਸ ਕਾਰਵਾਈ ਨੂੰ ਮੁੱਖ ਰੱਖਦੇ ਹੋਏ ਪੂਰੇ ਸਖਤ ਪ੍ਰਬੰਧ ਜਿਹੜੇ ਕੀਤੇ ਗਏ ਨੇ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਦਾ ਇਹੋ ਉਪਰਾਲਾ ਵੀ ਜਿਹੜਾ ਪੰਜਾਬ ਇੱਕ ਨਸ਼ਾ ਮੁਕਤ ਬਣਾਇਆ ਜਾ ਸਕੇ। ਇਸੇ ਨੂੰ ਲੈ ਕੇ ਜੋ ਲੋਕ ਨਸ਼ੇ ਦੇ ਕਾਰੋਬਾਰ ਕਾਰਨ ਆਪਣੇ ਘਰਾਂ ਦੇ ਮਹਿਲ ਬਣਾ ਕੇ ਬੈਠੇ ਹੋਏ ਸਨ, ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਢਹਿ ਢਾਈ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਅੱਜ ਵੀ ਜਿਹੜਾ ਵਾ ਸਰਕਾਰ ਨੇ ਇੱਕ ਘਰ ਨੂੰ ਜਿਹੜਾ ਢਹਿ ਢਾਈ ਕੀਤਾ ਹੈ। ਇਸ ਮੌਕੇ ਮੌਜੂਦ ਨੇ ਡੀਐਸਪੀ ਦੀਨਾਨਗਰ ਵੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ। ਇਹ ਪਿੰਡ ਦੀਨਾਨਗਰ ਦਾ ਪਿੰਡ, ਗੁਰਦਾਸਪੁਰ ਜ਼ਿਲ੍ਹੇ ਦਾ ਦੀਨਾਨਗਰ ਵਿਧਾਨ ਸਭਾ ਅਧੀਨ ਆਉਂਦੇ ਪਿੰਡ ਟਿੰਡਾ ਸਾਂਸੀਆਂ ਦਾ, ਜਿਹੜਾ ਪਿੰਡ ਕਾਫੀ ਲੰਮੇ ਸਮੇਂ ਤੋਂ ਨਸ਼ੇ ਦੇ ਕਾਰੋਬਾਰ ਨਾਲ ਕਾਫੀ ਜ਼ਿਆਦਾ ਜਿਹੜਾ ਉਹ ਬਦਨਾਮ ਆ। ਇਸ ਪਿੰਡ ਵਿੱਚ ਜਿਹੜਾ ਵਾ ਕਾਫੀ ਵੱਡੇ ਪੱਧਰ ਤੇ ਪਹਿਲਾਂ ਸ਼ਰਾਬ ਦਾ ਕਾਰੋਬਾਰ ਚੱਲਦਾ ਸੀ ਅਤੇ ਮੁੜ ਜਿਹੜਾ ਵਾ ਲੋਕਾਂ ਵੱਲੋਂ ਕੁਝ ਲੋਕ ਜਿਹੜੇ ਨੇ ਉਹਨਾਂ ਨੂੰ ਚਿੱਟੇ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ ਗਿਆ। ਇਸੇ ਨੂੰ ਲੈ ਕੇ ਹੀ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਜਿਹੜੇ ਘਰ ਨੇ ਉਹਨਾਂ ਨੂੰ ਅੱਜ ਪੀਲਾ ਪੰਜਾ ਚਲਾ ਕੇ ਬਿਲਕੁਲ ਢਾਹ ਢਾਈ ਕੀਤਾ ਜਾ ਰਿਹਾ। ਬਿਲਕੁਲ ਆਪਾਂ ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜੋ ਕਿ ਪੀਲਾ ਪੰਜਾ ਜਿਹੜਾ ਵਾ ਇਸ ਮੌਕੇ ਜਿਹੜਾ ਘਰ ਢਾਇਆ ਜਾ ਰਿਹਾ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਮੌਜੂਦ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਇਹੋ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜਿਹੜਾ ਨਸ਼ਾ ਵਾ, ਨਸ਼ੇ ਦੇ ਕਾਰੋਬਾਰ ਨਾਲ ਜਿਹੜੇ ਲੋਕਾਂ ਵੱਲੋਂ ਆਪਣੇ ਉਸਾਰੀਆਂ ਕੀਤੀਆਂ ਹੋਈਆਂ ਹਨ, ਉਹਨਾਂ ਨੂੰ ਬਿਲਕੁਲ ਵੀ ਜਿਹੜਾ ਬਖਸ਼ਿਆ ਨਹੀਂ ਜਾਏਗਾ। ਪੰਜਾਬ ਸਰਕਾਰ ਦਾ ਇੱਕ ਮੇਨ ਉਪਰਾਲਾ ਹੈ ਪੰਜਾਬ ਅੰਦਰ ਨਸ਼ਾ ਮੁਕਤ ਬਣਾਉਣ ਲਈ ਸਰਕਾਰ ਵੱਲੋਂ ਪੂਰੀ ਸਖਤੀ ਨਾਲ ਜੋ ਨਸ਼ੇ ਦੇ ਕਾਰੋਬਾਰ ਸੌਦਾਗਰ ਨੇ, ਉਹਨਾਂ ਨੂੰ ਹੀ ਜਿਹੜੀ ਨੱਥ ਪਾਈ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਹੀ ਅੱਜ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਇਸ ਘਰ ਨੂੰ ਜਿਹੜਾ ਵਾ ਬਿਲਕੁਲ ਪੀਲੇ ਪੰਜੇ ਦੀ ਲਪੇਟ 'ਚ ਲਿਆ ਕੇ ਢਾਹਿਆ ਗਿਆ ਹੈ। ਔਰ ਇਸ ਮੌਕੇ ਤੁਸੀਂ ਜਗਬਾਣੀ ਪੰਜਾਬ ਕੇਸਰੀ ਦੇ ਮਾਧਿਅਮ ਰਾਹੀਂ ਬਿਲਕੁਲ ਲਾਈਵ ਤਸਵੀਰਾਂ ਵੇਖ ਰਹੇ ਹੋ। ਇਸ ਮੌਕੇ ਨਸ਼ੇ ਦਾ ਕਾਰੋਬਾਰ ਨਾਲ ਕਾਫੀ ਲੋਕ ਜੁੜੇ ਹੋਏ ਸਨ। ਇੱਥੋਂ ਤੱਕ ਵੀ ਇਸ ਪਿੰਡ ਵਿੱਚ ਕੁਝ ਮਹਿਲਾ ਵੀ ਇਸ ਕਾਰੋਬਾਰ ਦੇ ਵਿੱਚ ਜਿਹੜਾ ਵਾ ਆਪਣੇ ਪਤੀਆਂ ਨਾਲ ਪੂਰਾ ਸਾਥ ਦਿੰਦੀਆਂ ਸਨ। ਜਿਸ ਪਰਿਵਾਰ ਦਾ ਜੇ ਘਰ ਢਹਿ ਗਿਆ, ਇਸ ਪਰਿਵਾਰ ਤੇ ਵੀ ਅੱਧੀ ਦਰਜਨ ਤੋਂ ਵੱਧ ਮਾਮਲੇ ਦਰਜ ਨੇ। ਔਰ ਇਸ ਮੌਕੇ ਜਿਹੜਾ ਵਾ ਪਰਿਵਾਰ ਜਿਹੜਾ ਵਾ ਬਿਲਕੁਲ ਨਸ਼ੇ ਦੇ ਕਾਰੋਬਾਰ ਵਿੱਚ ਹੋਣ ਕਰਕੇ ਜਿਹੜੀ ਉਸਾਰੀ ਕੀਤੀ ਹੋਈ ਸੀ, ਉਸ ਨੂੰ ਬਿਲਕੁਲ ਢਹਿ ਢਾਹ ਕਰ ਦਿੱਤਾ ਗਿਆ ਹੈ। ਬਿਲਕੁਲ ਲਾਈਵ ਤਸਵੀਰਾਂ ਵਿਖਾ ਰਿਹਾ ਤੁਹਾਨੂੰ। ਪ੍ਰਸ਼ਾਸਨ ਵੱਲੋਂ ਜਿਹੜਾ ਵਾ ਸੁਰੱਖਿਆ ਨੂੰ ਲੈ ਕੇ ਵੀ ਪੂਰੇ ਪ੍ਰਬੰਧ ਕੀਤੇ ਹੋਏ ਹਨ ਅਤੇ ਹਰ ਤਰ੍ਹਾਂ ਦੀ ਜਿਹੜੀ ਆ ਪਲ ਪਲ ਦੀ ਪ੍ਰਸ਼ਾਸਨ ਵੱਲੋਂ, ਜਿਹੜੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੋਏ ਹਨ, ਉਹਨਾਂ ਵੱਲੋਂ ਜਿਹੜੀ ਆ ਪਲ ਪਲ ਤੇ ਨਜ਼ਰ ਰੱਖੀ ਜਾ ਰਹੀ ਆ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜਿਹੜੀ ਆ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਕਿਉਂਕਿ ਪ੍ਰਸ਼ਾਸਨ ਇਸ ਮੌਕੇ ਇਸ ਘਰ ਨੂੰ ਜਿਹੜਾ ਵਾ ਢਾਵਾ ਢਾਈ ਕਰ ਰਿਹਾ ਹੈ। ਔਰ ਇਸ ਘਰ ਨੂੰ ਲੈ ਕੇ ਜਿਹੜਾ ਪ੍ਰਸ਼ਾਸਨ ਵੱਲੋਂ ਬਹੁਤ ਵੱਡਾ ਉਪਰਾਲਾ, ਕਿਉਂਕਿ ਇਸ ਪਿੰਡ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੀ ਨਸ਼ੇ ਦੇ ਕਾਰੋਬਾਰ ਨਾਲ ਬਦਨਾਮ ਹੋਣ ਕਰਕੇ ਕਾਫੀ ਪਿੰਡ ਬਦਨਾਮ ਸੀ। ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪਿੰਡ ਡੀਡਾ ਸਾਂਸੀਆਂ ਦਾ, ਜਿੱਥੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਪੁਲਿਸ ਪ੍ਰਸ਼ਾਸਨ ਦੇ ਕਈ ਉੱਚ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਕੀ ਕਹਿੰਦੇ ਨੇ। ਇਸ ਮੌਕੇ ਮੇਰੇ ਨਾਲ ਡੀਐਸਪੀ ਦੀਨਾਨਗਰ ਰਜਿੰਦਰ ਮਨਾਜ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੇ ਕੀ ਕਹਿੰਦੇ ਨੇ। ਹਾਂਜੀ ਸਰ, ਗੱਲ ਕੀਤੀ ਜਾਵੇ ਤਾਂ ਜਿਸ ਘਰ ਵਿੱਚ ਅੱਜ ਪੀਲਾ ਪੰਜਾ ਚਲਾਇਆ ਜਾ ਰਿਹਾ, ਕਿੰਨੇ ਮਾਮਲੇ ਦਰਜ ਸਨ?
ਬੇਸਿਕਲੀ ਇਹ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਜਿੱਥੇ ਇਹਨਾਂ ਕਬਜ਼ਾ ਕੀਤਾ ਹੋਇਆ। ਵਾਟਰ ਰਿਸੋਰਸ ਡਿਪਾਰਟਮੈਂਟ ਨੇ ਪੁਲਿਸ ਹੈਲਪ ਦੀ ਜੋ ਮੰਗ ਕੀਤੀ ਸੀ ਡਿਪਟੀ ਕਮਿਸ਼ਨਰ ਸਾਹਿਬ ਨੂੰ, ਉਹਦੇ ਤਹਿਤ ਆਪਾਂ ਇਹਨਾਂ ਨੂੰ ਫੋਰਸ ਜਿਹੜੀ ਪ੍ਰੋਵਾਈਡ ਕੀਤੀ ਆ। ਇਹ ਜਿਹਦਾ ਘਰ ਹੈ, ਬੇਸਿਕਲੀ ਰਾਜਨ ਲਾਡੀ ਇਹਦਾ ਨਾਮ ਹੈਗਾ। ਇਹਦੇ ਖਿਲਾਫ ਕਰੀਬ 12 ਮੁਕੱਦਮੇ ਦਰਜ ਹੈ, ਜਿਨ੍ਹਾਂ ਵਿੱਚੋਂ ਚਾਰ ਦੇ ਕਰੀਬ ਐਕਸਾਈਜ਼ ਐਕਟ ਦੇ, ਬਾਕੀ ਐਨਡੀਪੀਐਸ ਐਕਟ ਦੇ। ਈਵਨ ਕਿ ਇੱਥੋਂ ਤੱਕ ਕਿ ਇਹਦੀ ਵਾਈਫ ਜਿਹੜੀ ਆ, ਉਹਦੇ ਖਿਲਾਫ ਵੀ ਪੰਜ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ। ਸੋ ਇਸ ਸਮੇਂ ਜਿਹੜਾ ਰਾਜਨ ਲਾਡੀ ਆ, ਉਹ ਐਨਡੀਪੀਐਸ ਐਕਟ ਦੇ ਕੇਸਾਂ ਵਿੱਚ ਜੇਲ੍ਹ ਦੇ ਅੰਦਰ ਹੈ ਜੀ।
ਸਰ, ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਆਉਣ ਵਾਲੇ ਦਿਨਾਂ ਵਿੱਚ ਵੀ ਜੇਕਰ ਕੋਈ ਪਾਏ ਜਾਂਦੇ ਇਦਾਂ ਤੇ ਕਾਰਵਾਈ ਜਾਰੀ ਰਹੇਗੀ?
ਦੇਖੋ, ਬੇਸਿਕਲੀ ਇਹ ਵਾਟਰ ਰਿਸੋਰਸ ਡਿਪਾਰਟਮੈਂਟ ਦਾ ਇਹ ਸਾਰਾ ਜਗ੍ਹਾ ਹੈਗੀ ਹੈ। ਜਿਉਂ-ਜਿਉਂ ਸਾਡੇ ਕੋਲ ਉਹ ਪੁਲਿਸ ਹੈਲਪ ਮੰਗਣਗੇ ਇਲੀਗਲ ਕੰਸਟਰਕਸ਼ਨ ਰਿਮੂਵਲ ਲਈ, ਆਪਾਂ ਉਹ ਪ੍ਰੋਵਾਈਡ ਕਰਦੇ ਰਵਾਂਗੇ।
ਇਹ ਸਨ ਮੇਰੇ ਨਾਲ ਡੀਐਸਪੀ ਦੀਨਾਨਗਰ ਰਜਿੰਦਰ ਮਹਾਰਾਜ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਲੋਕਾਂ ਵੱਲੋਂ ਜ਼ਿਆਦਾਤਰ ਜਿਹੜੇ ਮਕਾਨ ਆ ਨਹਿਰੀ ਵਿਭਾਗ ਦੀ ਜਗ੍ਹਾ ਤੇ ਜਿਹੜੇ ਨਜਾਇਜ਼ ਕਬਜ਼ੇ ਕਰਕੇ ਬਣਾਏ ਹੋਏ ਸਨ, ਉਸੇ ਨੂੰ ਲੈ ਕੇ ਵੀ ਜਿਹੜਾ ਅੱਜ ਨਹਿਰੀ ਵਿਭਾਗ ਵੀ ਔਰ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਜਿਹੜਾ ਵਾ ਇਹ ਅੱਜ ਘਰ 'ਚ ਪੀਲਾ ਪੰਜਾ ਫੇਰਿਆ ਗਿਆ। ਉਹਨਾਂ ਕਿਹਾ ਵੀ ਆਉਣ ਵਾਲੇ ਸਮੇਂ ਵਿੱਚ ਵੀ ਜੇਕਰ ਇਦਾਂ ਦਾ ਕੋਈ ਹੋਰ ਕੇਸ ਸਾਹਮਣੇ ਆਇਆ ਤਾਂ ਉਹ ਵੀ ਜਿਹੜਾ ਵਾ ਇਸੇ ਕਾਰਵਾਈ ਦੇ ਅਧੀਨ ਹੀ ਇਸੇ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਟੋਨੀ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, diannagar gurdaspur।